ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਅੱਜ ਅਸੀਂ ਕੱਢੇ ਆ ਪੁਰਾਣੇ ਤੋਂ ਪੁਰਾਣੇ ਚੌਲ ਤੇ ਇਹ ਲੱਗਾ ਘਰ ਬਣਨ ਘਰ ਦਾ ਮਾਹੌਲ ਵੀ ਸਾਰੀਆਂ ਚੀਜ਼ਾਂ ਕੋਈ ਉੱਤੇ ਕੋਈ ਥੱਲੇ ਕੋਈ।
ਹਾਂ, ਬੜੀ ਹੋਈ ਆ, ਚੇਂਜ ਹੋਈ ਆ, ਕੋਈ ਬੈੱਡ ਕਿੱਧਰ ਹੀ, ਕੋਈ ਕਿੱਧਰ, ਫਿਰ ਘੁਮਾ ਘੁਮਾ ਕੇ ਉੱਧਰ ਕੀਤੇ।
ਤੇ ਹੁਣ ਗਰਮੀ ਵਾਲੀਆਂ ਜਿਹੜੀਆਂ ਚੀਜ਼ਾਂ ਵਾ, ਸਮਾਨ ਆ, ਉਹ ਉੱਪਰ ਉੱਪਰ ਵਾਲੇ ਕਮਰੇ ਚੱਲਿਆ।
ਆਹੋ, ਕੂਲਰ ਕਾਲਰ ਸਾਰੇ।
ਕੂਲਰ ਵੀ ਉੱਤੇ ਤੇ ਚੌਲਾਂ ਵਾਲੇ ਡਰਮ ਇਹ ਵੀ ਸਾਈਡ ਤੇ।
ਆਹੋ, ਸਾਰਾ ਕੁਛ ਹੀ ਕੇ ਤੇ ਉਹ ਵੀ ਚੱਲ ਹੁਣ ਮੌਸਮ ਨਾਲੇ ਤੇ ਜਦੋਂ ਬੈੱਡ ਆਪਾਂ ਧੂ ਧੂ ਕੇ ਪਰਾਂ ਉਰਾ ਕਰਦੇ ਆ ਨਾ, ਥੱਲੇ ਕੂੜਾ ਕਿੰਨਾ ਨਿਕਲਦਾ ਨੁੱਕਰਾਂ ਚੋਂ, ਪੱਖਿਆਂ ਨਾਲ ਚੱਲ ਚੱਲ ਕੇ ਤੇ ਗਾਂਹ ਨੁੱਕਰਾਂ 'ਚ ਵੜ ਜਾਂਦੇ ਜਿੱਦਾਂ ਨਿਆਣੇ ਖਾਂਦੇ ਆ।
ਹੂੰ ਆ
ਆਹ ਜਿਹੜੇ ਚੌਲ ਆਏ ਹੁਣ ਹਿਸਾਬ ਲਾ ਲਓ ਤਿੰਨ ਸਾਲ ਪੁਰਾਣੇ ਹੋ ਗਏ, ਤਿੰਨ ਸਾਲ ਪੁਰਾਣੇ ਆਹ ਚੌਲ ਬਚੇ ਆ।
ਆ ਤਿੰਨ ਨਹੀਂ, ਆ ਵੀ ਡਰਮ ਵੀ ਇਹਦੇ ਪਰ
ਆਹ ਜਿਹੜੇ ਆਹ ਜਿਹੜੇ ਇਹ ਦੋ ਸਾਲ ਪੁਰਾਣੇ, ਇਹ ਵੀ ਡਰਮੀ।
ਆ ਆ ਆ ਇਹ ਪਿਛਲੇ ਸਾਲ ਦੇ
ਆਹ ਜਿਹੜੇ ਆ ਇਹ ਇਹ ਵੀ ਡਰਮ ਭਰਿਆ ਵਾ, ਇਹ ਇੱਕ ਸਾਲ ਪੁਰਾਣੇ, ਇੱਕ ਸਾਲ, ਦੋ ਸਾਲ, ਤਿੰਨ ਸਾਲ ਪੁਰਾਣੇ ਹੋ ਗਏ।
ਆ। ਇਹਨਾਂ ਨੂੰ ਚੇਤਾ ਰੱਖਿਓ ਕਿ
ਹੁਣ ਇਹਦੇ ਵਿੱਚ ਆਹ ਚੌਲ ਰੱਖ ਦੇਣਾ, ਬੋਰਾ ਇਹ ਰੱਖਿਆ ਜਾਣਾ, ਇੰਨੇ ਆ, ਠੀਕ ਆ।
ਹਾਂ
ਆਹ ਇਹਦੇ 'ਚ ਆਹ ਜਿਹੜੇ ਆ ਇਹ ਥੋੜੇ ਆ, ਇਹ ਹੁਣ ਇਹ ਡਰਮੀ 'ਚ ਪਾ ਦੇਣੇ ਆ।
ਹੂੰ। ਹਾਂ, ਤੇ ਜਿਹੜੇ ਹੁਣ ਛਡਾਉਣੇ
ਜਿਹੜੇ ਹੁਣ ਅੱਜ ਛਡਾਉਣ ਜਾਣਾ ਹੋਰ, ਉਹ ਫਿਰ ਇਹਦੇ ਵਿੱਚ ਪਾ ਲੈਣੇ ਆ, ਇਹ 'ਚ ਪੈ ਜਾਣੇ ਉਹ।
ਇਹ ਚ ਪੈ ਜਾਣਗੇ।
ਜਿਹੜੇ ਥੋੜੇ ਬਹੁਤੇ ਬਚਣਗੇ ਉਹ ਫਿਰ ਕੁਛ ਕਰ ਲਾਂਗੇ ਉਹਨਾਂ ਦਾ, ਫਿਰ ਨਿੱਕੇ ਨਿੱਕੇ ਹੈਗੇ ਆ ਪੀਪੇ ਜਿਹੇ, ਉਹਨਾਂ 'ਚ ਪਾ ਲਾਂਗੇ।
ਚਲੋ, ਹਾਂ, ਮੈਂ ਕਹਿੰਦਾ ਇੱਕੋ ਹੀ ਡਰਮ ਲੈ ਆਈਏ ਕਣਕ ਵਾਲਿਆਂ ਨੂੰ ਤੇ ਚੌਲ ਉਹ ਚ ਪਾਇਆ ਕਰੀਏ।
ਉਹ ਤਾਂ ਦੋ ਆਪਣੇ ਹਵੇਲੀ ਪਏ ਆ, ਇੱਕ 'ਚ ਬੀ ਵਾਲੀ ਕਣਕ ਸੀ, ਇੱਕ 'ਚ ਚੱਲ ਚੌਲ ਪਾ ਲੈਣੇ, ਤੇ ਉਹ ਤੇ ਉੱਥੇ ਹੁਣ ਹੋ ਗਿਆ ਗੰਦਾ ਜਿਹਾ।
ਆ ਚਲੋ ਸਾਫ਼ ਕਰਕੇ ਵੇਖੀ ਜਾਊਗੀ। ਬਾਕੀ ਇਹ ਆ ਵੀ
ਉਹ 'ਚ ਤਾਂ ਤਾਂ ਪੈਣ ਨਾ ਜੇ ਇੱਕੋ ਸਾਲ ਦੇ ਸਾਰੇ ਹੋਣ ਤੇ।
ਆਹੋ ਇਹ ਤਾਂ ਹੈਗੇ
ਇਹ ਤੇ ਹੁਣ ਨਵੇਂ ਪੁਰਾਣੇ ਪੁਰਾਣੇ ਇਦਾਂ ਕਰਕੇ ਤੇ ਫਿਰ ਉਹ ਮਿਕਸ ਨਹੀਂ ਨਾ ਹੋਣੇ।
ਆ। ਤੇ ਰੇਲ ਗੱਡੀ ਬਣਾਈ ਆ ਹੁਣ।
ਤੇ ਹੁਣ ਆਹ ਜਿਹੜੇ ਕੂਲਰ ਇਹ ਚੱਲੇ ਕੋਠੇ ਤੇ, ਤੇ ਇਹ ਅਸੀਂ ਵੀਡੀਓ ਵਿੱਚ ਬਣਾਈ ਵੀ ਆ ਰੇਲ ਗੱਡੀ ਆਈ, ਰੇਲ ਗੱਡੀ ਆਈ ਆ, ਤੇ ਹੁਣ ਅਸੀਂ ਸੱਚੀ ਰੇਲ ਗੱਡੀ ਆ ਬਣਾਤੀ।
ਆ
ਉਹ ਬਾਹਰਲਾ ਕੂਲਰ ਤੁਸੀਂ ਫੜੋ, ਚਲੋ।
ਆ ਜਾਓ ਆ ਜਾਓ।
ਹਾਂ ਚਲੋ, ਪਰੇ ਹੋ ਜਾ ਸੋਹਣਿਆ, ਸਾਡੀ ਰੇਲ ਗੱਡੀ ਆਈ, ਰੇਲ ਗੱਡੀ ਆਈ। ਗਾਣਿਆਂ ਤੇ ਗਾਣਾ ਬੋਲਣਾ ਕੋਈ ਨਹੀਂ ਬੋਲਣਾ?
ਉਹ ਨਹੀਂ,
ਚਲੋ ਫਿਰ ਇਹਨੂੰ ਚੁੱਕੋ ਤਾਂ, ਇਧਰੋਂ ਖੜੋ ਤਾਂ ਕਰਕੇ।
ਇਹਨੂੰ ਫੜਦੇ ਪਹਿਲੋਂ, ਇਹਨੂੰ ਚੁੱਕ ਲਈਏ।
ਇਹਨੂੰ ਚੁੱਕਣਾ ਪਹਿਲਾਂ, ਇਹਨੂੰ ਕਿੱਦਾਂ ਚੁੱਕਣਾ?
ਹਾਂ, ਇਹਨੂੰ ਆ ਕੱਢਣਾ ਇਹਦਾ ਸਟੈਂਡ ਥੱਲੇ,
ਹੂੰ ਅੱਛਾ, ਸਟੈਂਡ ਲਾ ਦੋ।
ਸਟੈਂਡ ਥੱਲੇੋਂ ਕੱਢਣਾ ਇਹਦਾ।
ਉਧਰੋਂ ਵੀਡੀਓ ਵਾਲਿਆਂ ਦਾ ਫੋਨ ਆ ਜਾਣਾ ਵਾ ਤੇ ਫਿਰ ਵੀਡੀਓ ਵੱਲ ਚਲ ਜਾਈਦਾ ਤੇ ਕੋਈ ਕੰਮ ਨਹੀਂ ਹੁੰਦਾ ਘਰ ਦਾ।
ਫੜ ਉਧਰੋਂ, ਇਧਰੋਂ ਫੜੀ ਹੈ।
ਹੁਣ ਚੁੱਕ ਕੇ ਚੁੱਕ ਕੇ ਸਟੈਂਡ ਤੋਂ ਪਰਾਂ ਕਰ ਦੋ, ਥੱਲੇ ਕਰ ਦੋ।
ਘਰ ਦਾ ਘਰ ਦਾ ਕੰਮ ਤੇ ਏਦਾਂ ਹੀ ਹੋਣਾ।
ਮੈਂ ਕਿਹਾ ਜਦੋਂ ਵੀਡੀਓ ਦਾ ਫਿਰ ਫੋਨ ਆ ਜਾਂਦਾ ਫਿਰ ਕੋਈ ਆਹ ਕੰਮ ਨਹੀਂ ਨਾ ਹੁੰਦੇ। ਅੱਜ ਅੱਜ ਦਸ ਵੱਜ ਗਏ ਆ ਤੇ ਹਜੇ ਤੱਕ ਕੋਈ ਫੋਨ ਨਹੀਂ ਆਇਆ ਵੀਡੀਓ ਦਾ।
ਘਰ ਦੇ ਏਦਾਂ ਰਹਿਣ ਦੇ, ਥੱਲੇ ਚਾਦਰ ਵਿਛਾਉਣੀ ਹੈ ਆ, ਚਾਦਰ ਨਹੀਂ ਵਿਛਾਉਣੀ ਥੱਲੇ।
ਹੈ ਕਿੱਦਾਂ ਖੜਨਾ ਵਾ ਕੋਠੇ ਤੇ?
ਉਹ ਵੀ ਕੋਈ ਸਕੀਮ ਲਾਵਾਂਗੇ, ਤੂੰ ਲਾ- ਸਿੱਧਾ ਕਰ ਦੇ ਉਹਨਾਂ ਨੂੰ।
ਤਾਂ ਨੂੰ ਕਰਦਾ।
ਆਹੋ, ਕਰਦੇ ਖੜਾ। ਹੂੰ
ਚਲੋ
ਇੱਕ ਚਾਦਰ ਹੋਰ ਲਿਆ ਫੜ ਕੇ ਹੁਣ।
ਤੇ ਇੰਨੀਆਂ ਕੀ ਕਰਨੀਆਂ?
ਚਾਹੀਦੀਆਂ ਨਾ ਏਦਾਂ ਦੀ ਪਤਲੀ ਲਿਆਵੀਂ ਕੋਈ।
ਇੱਧਰ ਹੁਣ ਅਸੀਂ ਬੈੱਡ ਲਾਤਾ ਵਾ ਆ। ਗਰਮੀਆਂ ਦੇ ਵਿੱਚ ਉਧਰ ਹੀ ਬੈੱਡ, ਇੱਥੇ ਸਾਰੇ ਭੈਣ ਭਰਾ ਬਹਿੰਦੇ ਸੀਗੇ। ਹੁਣ ਕਈ ਵਾਰ ਇਹ ਹੁੰਦਾ ਕਿ ਸਿਆਲ ਵਿੱਚ ਵੀ ਕਈ ਪ੍ਰਾਹੁਣੇ ਆ ਜਾਂਦੇ ਆ ਤੇ ਸੋਫਿਆਂ ਤੇ ਕੌਣ ਬਹਿੰਦਾ ਠੰਡਿਆਂ ਤੇ, ਠੰਡ ਲੱਗਦੀ ਆ। ਫਿਰ ਅੰਦਰਾਂ ਜਾ ਕੇ ਦਾ ਅੰਦਰ ਆ ਜਾਓ। ਉਹਦੇ ਨਾਲੋਂ ਇਹ ਆ ਚਾਹ ਇੱਥੇ ਪੀਣਗੇ, ਇੱਥੇ ਵੱਡਾ ਕੰਬਲ ਰੱਖ ਦਿਆ ਕਰਾਂਗੇ ਤੇ ਇੱਥੇ ਪ੍ਰਾਹੁਣੇ ਬਹਿ ਜਾਇਆ ਕਰਨਗੇ। ਹਨਾ Gursahib Singh?
ਹੂੰ, ਇਦਾਂ ਹੀ ਕਰ ਲਾਂਗੇ।
ਏਦਾਂ ਹੋਣੀ ਆ ਨਾ? ਏਦਾਂ ਹੀ ਹੋਣੀ ਆ, ਕਿਉਂਕਿ ਇੰਨੀ ਠੰਡ ਦੇ ਵਿੱਚ ਜਦੋਂ ਪ੍ਰਾਹੁਣੇ ਆਉਂਦੇ ਆ, ਸੁਣਦੇ ਨਹੀਂ,
ਆਹ ਆਹੋ
ਇੰਨੀ ਠੰਡ 'ਚ ਪ੍ਰਾਹੁਣੇ ਆਉਂਦੇ ਆ ਤੇ ਉਹ ਮੁੜ ਕੇ ਕੁਰਸੀਆਂ ਤੇ ਜਦੋਂ ਬਹਿ ਗਏ ਫਿਰ ਅਸੀਂ ਕਹਿੰਦੇ ਅੰਦਰ ਆ ਜਾਓ, ਠੰਡ ਬੜੀ ਆ।
ਹਾਂ ਆਹ
ਤੇ ਉਹਦੇ ਨਾਲ ਇਹ ਵੀ ਇੱਥੇ ਬਹਿ ਕੇ ਚਾਹ ਪੀਣਗੇ ਤੇ ਉੱਥੇ ਬਹਿ ਕੇ ਕੰਬਲ 'ਚ ਗੱਲਾਂ ਬਾਤਾਂ ਕਰਾਂਗੇ।
ਉਹੀ ਨਾ, ਨਾਲ ਹੀ ਨਾਲੇ ਚਾਹ ਪੀਤੀ ਜਾਣੀ ਆ ਤੇ ਨਾਲੇ ਰਜਾਈਆਂ ਸੁੱਟ ਦੇਣੀਆਂ ਤੇ ਚਲੋ ਭੈਣ ਭਰਾ ਕੋਈ ਵੀ ਆਊਗਾ ਤੇ ਉੱਤੇ ਕੰਬਲਾਂ ਦੇ ਵਿੱਚ ਬਹਿ ਜਾਊਗਾ।
ਹੂੰ ਕੰਬਲ ਕੰਬਲ ਹੁਣ ਆਹ ਤੇ ਇੱਧਰਲੇ ਕੁਛ ਸੋਫੇ ਜਿਹੜੇ ਇੱਧਰ ਕਰ ਦਿੱਤੇ ਆ, ਉਧਰੋਂ ਚੁੱਕ ਚੁੱਕ ਅਲਮਾਰੀਆਂ ਉੱਧਰ ਉੱਧਰ। ਬਸ ਕੱਲ ਸਾਰੀ ਦਿਹਾੜੀ ਇਹੋ ਰੇਲ ਬਣੀ ਰਹੀ ਹੈ ਨਾ ਕਿ ਨਹੀਂ?
ਆਹੋ, ਰੇਲ ਅੱਜ ਵੀ ਬਣਨੀ ਆਗੇ।
ਅੱਜ ਵੀ ਬਣਨੀ ਇੱਕ ਹਿਸਾਬ ਦੀ। ਹੁਣ ਆਹ ਕਿੱਦਾਂ ਚੜਾਉਣਾ ਵੇਖੋ ਭਲਾ।
ਹੂੰ, ਇਹ ਵੀ ਚੜ ਜਾਣਾ ਵੇਖੀ ਤੇਰੇ ਹੁੰਦੇ ਹੀ। ਇਹਨੇ ਰੇਲ ਵਾਂਗੂ ਜਾਣਾ ਗਾਂਹ।
ਗਰਮੀਆਂ ਦਾ ਇਹ ਹੀ ਆ ਵੀ ਗਰਮੀਆਂ 'ਚ ਖਲਾਰਾ ਘੱਟ ਪੈਂਦਾ ਵਾ, ਗਰਮੀਆਂ 'ਚ ਖਲਾਰਾ ਘੱਟ ਪੈਂਦਾ
ਹੈਂ ਹੂੰ
ਵੀ ਗਰਮੀਆਂ ਵਾਲੇ ਕੱਪੜੇ ਜਿਹੜੇ ਉਹ ਹੁੰਦੇ ਆ ਪਤਲੇ, ਨਹਾਉਣ ਬੈਠਿਆਂ ਧੋ ਲਈਦੇ, ਉਦਾਂ ਵੀ ਧੋ ਲਈਦੇ।
ਆਹ ਹੂੰ
ਹੈਂ ਤੇ ਕਾਮਯਾਬ ਹੋ ਜਾਓਗੇ?
ਹੋਣਾ ਤੇ ਚਾਹੀਦਾ, ਹੋਣਾ ਤੇ ਚਾਹੀਦਾ ਕਾਮਯਾਬ ਉਦਾਂ।
ਲੈ ਹੂੰ ਗਾਂਢੀ ਨੀ ਪੂਰੀ ਦਿੱਤੀ ਚੱਜ ਨਾਲ,
ਨਹੀਂ ਉਹ ਵੇਖੀ
ਚੱਜ ਨਾਲ ਦੋ ਘੁੱਟ ਕੇ, ਦੋਵਾਂ ਨੂੰ ਦੋਵਾਂ ਨੂੰ ਫੜ ਕੇ ਏਦਾਂ ਗੰਢ ਦੋ।
ਚੱਜ ਨਹੀਂ। ਨਹੀਂ ਨਹੀਂ, ਇਦਾਂ ਨਹੀਂ ਦੇਣੀ।
ਇਹ ਫੇਰ ਨਿਕਲ ਜਾਣੀ ਜੇ, ਵੇਖ ਲਿਓ,
ਓਏ ਇਦਾਂ ਦੇਣੀ ਗੰਢ।
ਨਿਕਲ ਜਾਣੀ ਜੇ, ਨਿਕਲ ਜਾ ਇੱਧਰ ਨੂੰ ਹੋਊਗਾ।
ਇਹ ਐਨੂੰ ਕਰੇ, ਐਨੂੰ ਬਲਟੀ ਆ ਮਾਰੀ, ਇੱਥੋਂ ਫੜੀ, ਇੱਥੋਂ ਇੱਥੋਂ ਫੜ ਜਰਾ, ਫੜ ਕੇ ਰੱਖੀ।
ਹੂੰ ਹੂੰ
ਚੱਲ
ਗੰਢ ਫੜੇ ਦੋਵਾਂ ਚੀਜ਼ਾਂ ਦੀ। ਚਲੋ ਲੱਗੇ ਜੇ ਵਨ,
ਖਲੋ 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 ਖਲੋ।
ਉੱਥੋਂ ਥੱਲੇ ਗੰਢ ਖੋਲ ਜਾਣੀ ਜੇ ਹੁਣ। ਹਾਂ ਨਿਕਲ ਜਾਣੀ ਜੇ ਗੰਢ ਓਵੇ। ਚਲੋ one two three start. No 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 no, ਨਹੀਂ ਨਹੀਂ, ਏਦਾਂ ਨਹੀਂ ਗੱਲ ਬਣਨੀ।
ਹੈ ਕਿਉਂ?
ਤੁਸੀਂ ਫੜੋ ਤੇ ਮੈਂ ਇਧਰੋਂ ਫੜਾਂ।
ਉਹ ਬਣ ਜਾਣੀ ਗੱਲ ਬਣੀ।
ਓ ਯਾਰ ਨਹੀਂ, ਪੌੜੀਆਂ ਇੰਨੀਆਂ ਉੱਚੀਆਂ, ਸੱਟ ਲਵਾਉਣੀ ਦੱਸ ਤੁਸੀਂ।
ਉਹ ਕੁਛ ਨਹੀਂ ਹੁੰਦਾ।
ਚੱਲ ਵੇਖ ਲੈਨੇ, ਇਹ ਵੀ ਫਿਰ ਅੱਜ ਭੈਣ ਭਰਾ ਦੱਸਣਗੇ ਵੀ ਕਿਹੜਾ ਕਾਮਯਾਬ ਹੁੰਦਾ। ਵਨ ਟੂ ਥ੍ਰੀ ਸਟਾਰਟ। ਚੜਨਾ ਕਿੱਦਾਂ ਵਾ?
ਮਾੜਾ ਤਾਂ ਚੁੱਕੀ ਇੱਥੋਂ ਥੱਲੇ ਤਾਂ ਚੁੱਕ ਥੋੜਾ ਜਿਹਾ।
ਹੋਰ ਹੋਰ ਠੀਕ ਆ?
ਚੱਲ ਛੱਡ ਦੇ,
ਲੈ ਭਾਈ, ਹੁਣ ਮੈਂ ਪਿੱਛੇ ਪਿੱਛੇ ਲਾਵਾਂ ਲੈ ਲਾਂ।
ਜੋ ਮਰਜ਼ੀ ਲੈ ਕੇ।
ਜਨ ਨਾਨਕ ਬੋਲੇ ਪਹਿਲੀ ਲਾਮ। ਹਾਏ ਵੇ ਸਾਹਿਬ, ਬੜਾ ਤਜਰਬਾ ਵਾਕਿਆ ਹੀ ਲੈ ਵੀ ਹੈ। ਤੇ ਜੇ ਉਦਾਂ ਦੋਵੇਂ ਜਾਣੇ ਹੀ ਫੜ ਲੈਂਦੇ ਤਾਂ ਚੰਗਾ ਨਹੀਂ।
ਉਹ ਨਹੀਂ ਚੜਨਾ ਨਾ, ਉਹ ਨਹੀਂ ਚੜਨਾ।
ਹਾਂ, ਹੱਥ ਰੱਖਾਂ ਮਗਰ ਮਗਰ, ਸੱਚੀ ਮਜ਼ਾਕ ਨਹੀਂ।
ਆਹੋ ਆਹੋ,
ਇਹਨਾਂ ਵਾਕਿਆ ਪਿੱਛੇ ਨਾਲ ਹੀ ਤੁਸੀਂ ਆ ਜਾਓ,
ਆ ਚੁੱਕ ਲੋ।
ਦੱਸੀ ਜਾਇਓ।
ਕੀ ਜਾ ਥੋੜਾ ਜਿਹਾ।
ਅਜੇ ਇੱਕ ਹੱਲਾ ਹੋਰ ਵੱਜਣਾ ਸ਼ੇਰ ਬਣ ਕੇ।
ਆਹੋ,
ਜ਼ੋਰ ਲੱਗ ਗਿਆ ਬੜਾ ਜੱਟ ਦਾ। ਲਵਾ ਪੱਠਿਆਂ ਨੂੰ ਜਾਣਾ।
ਇੱਥੇ ਅੜ ਗਿਆ ਹੀ, ਐਨੂੰ ਕਰ, ਕੰਧ ਵਾਲੇ ਬੰਨੇ ਨੂੰ ਕਰ।
ਖਲੋ ਜਾ, ਖਲੋ ਜਾ, ਖਲੋ ਜਾ, ਪਰਦੇ ਅੜ ਗਏ ਆ। ਚਲੋ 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 ਜੀ, ਵਾਹਿਗੁਰੂ ਵਾਹਿਗੁਰੂ।
ਤਾਂ
ਚਲੋ, ਹੋ ਗਏ, ਹੋ ਗਏ ਕਾਮਯਾਬ।
ਚੁੱਕ
ਚੱਲ ਜੀ, ਰੱਖ ਦੋ। ਹਾਏ ਹਾਏ ਹਾਏ, ਸਟੈਂਡ ਤੇ ਰੱਖਦੀ ਆ।
ਸਟੈਂਡ ਅੰਦਰ ਰੱਖ ਪਹਿਲਾਂ, ਉਹ ਕਰ ਲੈ।
ਤੇ ਆ ਹੁਣ ਜਿਹੜੇ ਹੁਣ ਇਹ ਛਡਾ ਕੇ ਲਿਆਓ ਹੁਣ ਅੱਜ।
ਉਹ ਲਿਆਉਣੇ, ਅੱਜ ਲਿਆਵਾਂਗੇ, ਕੱਲ ਲਿਆਵਾਂਗੇ।
ਆਹੋ, ਹੁਣ ਸਟੈਂਡ ਰੱਖਾਂ।
ਆਹ
ਚਲੋ ਜੀ, ਸਟੈਂਡ ਰੱਖਤਾ ਜੀ। ਐ ਰੁੱਖ ਨੂੰ ਰੱਖੇ ਜਾਣੇ ਲੰਮੇ ਰੁੱਖ ਨੂੰ। ਜੇ ਐ ਰੁੱਖ ਨੂੰ ਰੱਖਿਆ ਫਿਰ ਇੱਕੋ ਹੀ ਆਉਣਾ। ਐ ਰੁੱਖ ਨੂੰ ਇੱਕੋ ਹੀ ਆਉਣਾ ਵਾ, ਐ ਰੁੱਖ ਨੂੰ ਦੋ ਆ ਜਾਣੇ ਆ। ਐ ਰੁੱਖ ਨੂੰ ਰੱਖਣੇ ਪੈਣੇ ਆ। ਆਹ ਬੈੱਡ ਲਾਤਾ ਢੋ ਬਦਲੀ ਕਰਕੇ ਇਹਦੀ ਵੀ। ਆਹ ਅਲਮਾਰੀ ਆ,
ਅੱਛਾ, ਇੱਧਰ ਕਰਤਾ ਬੈੱਡ, ਇੱਧਰ ਕਰਤਾ।
ਇੱਧਰ ਕਰਤਾ ਹੁਣੇ। ਆਹ ਪ੍ਰਭਜੀਤ ਸਿੰਘ ਦੀ ਅਲਮਾਰੀ ਆ। ਤੇ ਇੱਥੇ ਹੁਣ ਇੱਥੇ ਹੁਣ ਦੋਵੇਂ ਕੂਲਰ ਲੱਗ ਜਾਣੇ।
ਲਓ ਹੈ, ਇੱਧਰ ਲੱਗਣਗੇ
ਉਹ ਜੇ ਦੂਜੇ ਰੁੱਖ ਰੱਖੇ ਨਾ ਫੇਰ ਨਹੀਂ ਲੱਗਣੇ।
ਕੱਪੜੇ ਕੋ ਫੜ, ਕੱਪੜੇ ਚੁੱਕ ਲਾ, ਨਹੀਂ ਤੇ ਤੇ ਇੱਥੋਂ ਫੜ, ਹੱਥ ਪਾ ਲਾ,
ਕੱਪੜੇ ਤਾਂ ਨਹੀਂ ਚੁੱਕਣ। ਚਲੋ, ਟਾਇਰ ਕਿੱਥੇ? ਟਾਇਰ ਸੱਚ ਉਹਦੇ ਸੀਗੇ।
ਉੱਤੇ ਰੱਖ ਲੈ ਇਹਦੇ ਹੀ।
ਚਲੋ, ਹਾਏ, ਚੁੱਕੋ ਹੁਣ ਫੇਰ ਮਾਰੋ ਜ਼ੋਰ। ਚਲੋ,
ਉਹ ਜ਼ਿਆਦਾ ਨਹੀਂ ਗਾਂਹ ਕਰਤਾ।
ਖਿੱਚ ਲੈਂਦੇ ਉਹਦਾ ਫੇਰ ਕਰ ਦਾਂਗੇ। ਖਲੋ ਜੋ, ਪੈਰ ਖਿੱਚਣਾ ਮੈਂ ਥੱਲੇ।
ਹਾਂ,
ਚੱਲ,
ਲੈ ਫੜ ਹੀ ਦੇ।
ਪੈਰ ਰੱਖਿਓ ਉਹਨੂੰ।
ਚੱਲ
ਨਹੀਂ ਨਹੀਂ, ਹੁਣ ਤੇ
ਆ ਗਿਆ ਫਿੱਟ ਵਾ। ਚਲੋ ਹੁਣ ਇੱਥੇ ਇੱਕ ਆ ਜਾਣਾ ਵਾ। ਆ ਮੇਰੇ ਆ ਮੇਰੇ ਦਾਜ ਦਾ ਟੀਵੀ ਸੀਗਾ, ਟੀਵੀ ਟਰਾਲੀ ਹੈ।
ਆ ਜਾਊਗਾ। ਦੇਖ ਲਾ ਹੁਣ ਬਹਿ ਕੇ, ਬਹਿ ਕੇ।
ਟੀਵੀ ਵੇਖਾਂ ਬਹਿ ਕੇ, ਹੁਣ ਕਿਹੜਾ ਟੀਵੀ ਚੱਲਦਾ ਵਾ?
ਆਹ ਆਵੇ ਫੋਟੋ ਆਉਣ ਡਈ ਸਾਡੀ।
ਆਹੋ, ਉਹ ਵੀ ਸਾਡੇ ਮੂੰਹ ਆਉਂਦੇ ਵਿੱਚ।
ਆਹੋ।
ਠੀਕ ਆ। ਤੇ ਆਹ ਟੀਵੀ, ਟੀਵੀ ਟਰਾਲੀ ਸੀ। ਮੁੜ ਕੇ ਕੰਪਿਊਟਰ ਲੈਣ ਦਾ ਪ੍ਰਭੇ ਨੇ, ਉਹ ਵੀ ਉਹ ਪਿਆ ਹੁਣ ਵਿੱਚ।
ਆਹ ਆਹ ਆਹ
ਆਹ ਦੋ ਪੱਖੇ ਸੀ ਜਿਹੜੇ, ਇੱਕ ਨਵੇਂ ਘਰ ਵਾ, ਉੱਤੇ ਚਾੜਦਾ ਕੇ ਧੋ ਧਾ ਕੇ ਬੰਨ ਦਿੱਤੇ ਆ।
ਗਰਮੀ ਦਾ ਸਮਾਨ ਉੱਤੇ ਚਾੜਤਾ ਕੇ
ਚੱਲ ਇੱਥੇ ਹੁਣ ਸੈੱਟ ਤੇ ਹੁਣ ਇੱਥੇ ਇੱਕ ਕੂਲਰ ਲੱਗ ਜਾਣਾ ਹਨਾ।
ਵਧੀਆ ਲੱਗ ਜੂਗਾ ਨਾ।
ਹੂੰ ਮੈਨੂੰ ਹੁਣ ਇਹ ਡਰ ਲੱਗਦਾ ਵੀ ਇੱਥੋਂ ਸਪਾਰਕ ਤਾਂ ਨਾ ਮਾਰੂਗਾ, ਚੰਗਿਆੜਾ ਚੰਗੂੜਾ ਤਾਂ ਨਾ ਵੱਜੂਗਾ ਇੱਧਰ ਇਨਵੇਟਰ ਦਾ।
ਨਹੀਂ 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 ਨਹੀਂ, ਉਹ ਇੱਥੇ ਕੁਛ ਨਹੀਂ ਹੋਣਾ।
ਅੱਛਾ
ਇੱਥੇ ਸਪਾਰਕਾਂ ਦੀ ਮਾਰ ਦੇਣਾ, ਨਟ ਬੋਲਟ ਪੂਰੇ ਟਾਈਟ ਹੋਏ ਆ ਇਨਵਰਟਰ ਦੇ।
ਅੱਛਾ, ਫੇਰ ਠੀਕ ਆ ਚਲੋ। ਆਹੋ, ਤੇ ਆਹ ਮੇਰੇ ਦਾਜ ਦਾ ਬੈੱਡ ਸੀ ਜਦੋਂ ਮੇਰਾ ਵਿਆਹ ਹੋਇਆ, ਅੱਜ ਤੋਂ ਕਿੰਨੇ ਸਾਲ ਪਹਿਲਾਂ, ਚੌਂਤੀ ਸਾਲ।
ਹੂੰ ਚੌਂਤੀ ਸਾਲ ਪਹਿਲਾਂ।
ਆਹੋ, ਆਹ ਬੈੱਡ ਸੀ। ਉਦੋਂ ਬਾਕਸ ਨਹੀਂ, ਉਦੋਂ ਬਾਕਸ ਕੋਈ ਕੋਈ ਲਵਾਉਂਦਾ ਹੁੰਦਾ ਸੀ, ਘੱਟ ਹੀ ਹੁੰਦੇ ਸੀ ਬਾਕਸ ਹਨਾ।
ਹਾਂ,
ਬਾਕੀ ਪਤਾ ਵੀ ਨੀ, ਭੈਣ ਭਰਾ ਦੱਸ ਦੇਣਗੇ ਸਬਸਕ੍ਰਾਈਬਰ ਵੀ ਉਦੋਂ ਬਾਕਸ ਲੱਗਦੇ ਹੁੰਦੇ ਸੀ ਕਿ ਨਹੀਂ ਹਨਾ।
ਚੌਂਤੀ ਸਾਲ ਪਹਿਲਾਂ ਉਦੋਂ ਬਾਕਸ ਨਹੀਂ ਸੀ ਲੱਗਦੇ ਮੇਰਾ ਖਿਆਲ, ਸਾਦੇ ਹੀ, ਸਾਦਾ ਹੀ ਕੰਮ।
ਹਾਂ, ਦੋ ਹਜ਼ਾਰ ਇਕਾਨਵੇਂ ਦਾ, ਇਕਾਨਵੇਂ ਚ ਲਿਆਂਦੇ ਸੀ।
ਹਾਂ
ਪੀੜਾ ਸੈੱਟ ਤੇ ਆ ਪੀੜਾ ਸੈੱਟ ਜਿਹੜਾ ਹੇਠਾਂ ਪਿਆ ਵਾ, ਉਹ ਵੀ ਬੜਾ ਹੰਡਿਆ ਲੈ ਵੀ ਘੁਣ ਨਹੀਂ ਲੱਗਾ ਮਾਸਾ ਵੀ।
ਹੂੰ
ਹੁਣ ਆ ਖਰਾਬ ਹੋ ਗਿਆ ਸਮਝੋ ਇੱਕ ਹਿਸਾਬ ਦਾ।
ਉਹ ਲੱਕੜ, ਪਤਾ ਕੀ ਗੱਲ, ਉਦੋਂ ਲੱਕੜ ਬੜੀ ਵਧੀਆ ਲਾਉਂਦੇ ਹੁੰਦੇ ਸੀ, ਸਾਰੀ ਟਾਹਲੀ ਦੀ ਲੱਕੜ ਹੁੰਦੀ।
ਹੂੰ ਹੁਣ ਇਹ ਆ ਵੀ ਜਿੰਨੀ ਇਹਦੀ ਪਲਾਈ ਮੋਟੀ ਨਾ ਸਾਰਾ ਕੁਝ, ਇਹਨੂੰ ਬਾਕਸ ਲੱਗ ਸਕਦੇ ਆ ਤੇ ਇੱਕ ਇਹਦੀ ਢੋ ਬਦਲੀ ਜਾ ਸਕਦੀ ਆ।
ਹੂੰ ਚੱਲ ਅੱਛਾ, ਕੋਈ ਨਹੀਂ, ਜਿੱਦਾਂ ਮਾਲਕ ਆਖੂਗਾ ਉਦਾਂ ਹੀ ਹੋ ਜਾਣੀ।
ਆਹੋ, ਤੇ ਜੇ ਨਾ ਹੋ ਤੇ ਫਿਰ ਬਾਬਾ ਕਿਰਪਾ ਕਰੂ ਤੇ ਫਿਰ ਨਵਾਂ ਲਿਆ ਕੇ ਲਾ ਦਾਂਗੇ।
ਆਹ
ਤੇ ਹੁਣ ਮੇਰੀ ਗੱਲ ਸੁਣੋ, ਜੇ ਹੈ ਰੁਕ ਨੂੰ ਲਾਉਣਾ ਵਾ ਤੇ ਫਿਰ ਇੱਕ ਇੱਧਰ ਲਾ ਲਓ, ਜੇ ਲਾਉਣਾ ਤੇ ਕੂਲਰ ਇੱਧਰ।
ਇੱਥੇ ਵੀ ਲੱਗ ਜੇ ਚੰਗਾ।
ਤੇ ਆਹ ਨਹੀਂ ਖੁੱਲਣੀਆਂ ਬਾਰੀਆਂ,
ਕਿਹੜੀਆਂ ਤੇ ਬਾਰੀਆਂ ਇੱਥੇ ਇੱਥੇ ਖੁੱਲਣੀਆਂ ਕਿ ਬਾਰੀਆਂ ਨੇ ਕਿੰਨਾ ਕੁ ਲੈਣਾ ਟਾਈਮ।
ਲੇਟ ਖਾਨਾ ਹੀ ਬੜਾ ਵਾ ਤੇ।
ਇੱਥੇ ਲੱਗ ਜਾਣਾ ਇਹ, ਇੱਥੇ ਇੰਨੇ ਥਾਂ 'ਚ ਹੀ ਆ ਜਾਣਾ ਇਹ।
ਹੂੰ ਕਿੱਦਾਂ ਕਰਦੇ ਫਿਰ?
ਆਹ
ਦੂਜਾ ਕੂਲਰ ਜਾ ਰਿਹਾ ਹੁਣ, ਹੁਣ ਧਿਆਨ ਨਾਲ। ਅੱਗੇ ਹੈ, ਅੱਗੇ ਸਟੈਂਡ ਵੱਖਰਾ ਖੜਿਆ ਸੀ, ਹੁਣ ਨਵੀਂ ਜੁਗਤ ਲਾ ਕੇ ਸਟੈਂਡ ਵੀ ਨਾਲ ਹੀ।
ਧਿਆਨ ਕਰ, ਤਾਂ ਚੁੱਕ ਕੇ ਰੱਖ ਮਾੜਾ ਜਿਹਾ।
ਇੱਕੇ ਕੀ ਆਂਦੇ ਆ, ਮਿਆਨ 'ਚ ਦੋ ਤਲਵਾਰਾਂ।
ਹਾਂ,
ਚਲੋ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤਾਂ ਚੁੱਕੋ ਨਾ ਤਾਂ
ਲਓ ਜੀ, ਓਏ ਬਸ ਮੈਂ ਛੱਡਤਾ ਹੀ ਹੁਣ, ਮੈਨੂੰ ਚੜਿਆ ਨਹੀਂ ਜਾਣ ਡਿਆ।
ਗਿਓ, ਇੱਧਰ ਅੜ ਗਿਆ ਨਾ।
ਆਇਸ਼ਾ ਚਲੋ।
ਲਓ ਜੀ, ਆ ਗਏ ਜੇ ਦੂਜਾ ਕੂਲਰ।
ਆਹੋ, ਇਹ ਵੀ ਕੰਮ ਬੜਾ ਹੀ ਉਹ, ਕਿੰਨੇ ਦਿਨ ਹੋ ਗਏ ਆ ਆਖਦਿਆਂ ਨੂੰ ਵੀ ਚੁੱਕ ਕੇ ਰੱਖ ਦੋ, ਰੱਖ ਦੋ, ਰੱਖ ਦੋ, ਕੰਮ ਹੀ ਨਹੀਂ ਕੀਤਾ ਕਿਸੇ ਨੇ।
ਹਾਂ, ਕੰਨ ਕਿਹਨੇ ਕਰਨਾ? ਆਪ ਹੀ ਕਰਮ ਕਰਨਾ, ਹੋਰ ਕਿਸੇ ਨੇ ਆਣ ਕੇ ਕਰਨਾ ਸੀ?
ਨਹੀਂ, ਆਪ ਹੀ ਕਰਨਾ ਪੈਣਾ।
ਇਹ ਰਘਬੀਰ ਨੇ ਆਣ ਕੇ ਕਰਨਾ ਸੀ ਕੰਨ ਜਾਂ ਮਨਜੋਤ ਨੇ ਕਰਨਾ ਸੀ?
ਆਹੋ, ਵਾਕਿਆ ਇਹੀ ਉਹ ਫੋਨ ਕਰਦੇ ਸੀ, ਝੱਟ ਭੱਜੇ ਜਾਂਦੇ ਆ ਹਨਾ ਵੀ ਵੀਡੀਓ ਬਣਾਉਣ ਆਓ।
ਹਾਂ,
ਵੀਡੀਓ ਬਣਾਉਣ ਨੂੰ ਕਰਦੇ ਆ।
ਲੈ ਵੇ ਹੁਣ ਸੈਟਿੰਗ ਦੋਵੇਂ ਹੀ।
ਹਾਂ, ਸੈੱਟ ਵਾ ਹੁਣ ਜੋ ਉਹ ਠੀਕ ਹੀ ਆਉਣਗੇ। ਉੱਥੇ ਕੋਠੇ ਤੇ ਕੌਣ ਏਡਾ ਚੜ੍ਹਨ ਡਿਆ ਵਾ ਉਦਾਂ, ਪਰ ਜੇ ਕਿਤੇ ਐ ਰੋਗ ਨੂੰ ਰੱਖਿਆ ਜਾਂਦਾ ਨਾ, ਹੋਰ ਜ਼ਿਆਦਾ ਸੋਹਣਾ ਲੱਗਣਾ ਸੀਗਾ।
ਨਹੀਂ ਨਹੀਂ, ਇੱਥੇ ਠੀਕ ਆ।
ਨਹੀਂ, ਹੁਣ ਠੀਕ ਆ, ਢੱਕੇ ਗਏ, ਰੱਖੇ ਗਏ ਆ ਕਿ।
ਉਧਰ ਅਲਮਾਰੀ ਖੋਲਣੀ ਹੈ ਨਾ, ਫਿਰ ਇਹ ਅਰਕ ਉਰਕ ਵੱਜਣੀ ਨਾਲ।
ਹੂੰ
ਇੱਥੇ ਠੀਕ ਆ।
ਆਹੋ, ਉਹ ਝੰਬ ਪੈਂਦੀ ਆ ਉਧਰੋਂ, ਮਾੜਾ ਜਿਹਾ ਸ਼ੀਸ਼ਾ ਟੁੱਟਾ ਵਾ ਇੱਕ, ਉਧਰੋਂ ਝੰਬ ਆ ਜਾਂਦੀ ਆ।
ਆਹ
ਫੇਰ ਮੈਂ ਅਲਮਾਰੀ ਨਾ ਖਰਾਬ ਹੋਏ ਜੇ ਇਹ ਰੋਗ ਨੂੰ ਕਰ ਦਿੱਤੀ ਤੇ।
ਆਓ ਕੀ ਉੱਤੇ?
ਉੱਤੇ ਨਿੱਕੂ ਦੀ ਕਾਰ।
ਅੱਛਾ, ਉਹ ਕਾਰ ਵਾ।
ਆਹੋ, ਉਹ ਜਿਹੜੀ ਕੀ ਆ ਉਹ ਨੱਪ ਕੇ ਬੈਟਰੀ ਵਾਲੀ ਕਾਰ, ਉਹ ਹੁਣ ਮਾਂ ਮੰਗਦਾ ਵਾ ਤੇ ਸੱਟ ਲਵਾਉਂਦਾ ਵਾ, ਭਜਾਉਂਦਾ ਬੜੀ ਆ ਗਾੜੀ।
ਕੰਪੂ ਉਹ ਉਹ ਦੂਜੀ ਬੈਟਰੀ ਵਾਲੀ ਕਾਰ। ਅੱਛਾ, ਹਾਂ ਹਾਂ,
ਹੁਣ ਲਗਾਤੀ, ਹੁਣ ਬਾਬਾ ਕੋਈ ਨਿੱਕਾ ਕਾਕਾ ਦਊਗਾ ਤੇ ਫੇਰ ਕਾਕਾ ਦੇ ਦੇ, ਕਾਕੀ ਦੇ ਦੇ, ਚਲੋ ਜੋ ਵੀ ਕਿਰਪਾ ਕਰੇ।
ਚਲੋ ਮਹਾਰਾਜ ਨੇ ਦੇਣਾ ਪਾਤਸ਼ਾਹ।
ਕੋਈ ਨਹੀਂ, ਫਿਰ ਉਹ ਨਿਆਣੇ ਹੁਣ ਨਿੱਕੇ ਚਲਾਉਣ ਚਲਾਉਣਗੇ।
ਆਹ।
ਹੁਣ ਵੱਡਾ ਹੋ ਗਿਆ, ਉਹਨੂੰ ਵੱਡੇ ਸਾਈਕਲ ਲੈ ਦਿੱਤੇ ਆ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਆ ਅਗਲੇ ਵਲੋਗ ਦੇ ਨਾਲ।
ਆ ਜੇ ਤੁਹਾਨੂੰ ਵੀ ਕੋਈ ਕੰਮ ਆ ਤੇ ਅਸੀਂ ਦੱਸੋ ਸਾਨੂੰ, ਅਸੀਂ ਆ ਜਾਂਦੇ ਕਰਾਉਣ ਤੁਹਾਡੇ ਨਾਲ।
ਆਹੋ ਜੀ, ਆ ਕੂਲਰ ਕਾਲਰ ਤੁਸੀਂ ਵੀ ਚੜਾਉਣੇ ਆ ਤੇ ਅੰਕਲ ਜਿੰਦਾ ਬਾਹਰ ਜੇ, ਤੇ ਜਿੱਥੇ ਵੀ ਤੀਜੀ ਚੌਥੀ ਮੰਜ਼ਿਲ ਤੇ ਵੀ ਚੜਾਉਣੇ ਹੋਣਗੇ ਤਾਂ ਵੀ ਚੜਾ ਦੂਗਾ।
ਹਾਂ ਆ ਨਹੀਂ ਚਾੜ ਦਾਂਗੇ, ਕੋਈ ਨਹੀਂ, ਭੈਣ ਭਰਾ ਕੋਈ ਚਾਅ ਨਾਲ ਸੱਦਦਾ, ਅਸੀਂ ਜਾਣ ਨੂੰ ਬਿਲਕੁਲ ਤਿਆਰ ਬਰ ਤਿਆਰ ਆ।
ਆਹ ਆਹੋ, ਸਾਡੇ ਲਾਇਕ ਕੋਈ ਵੀ ਸੇਵਾ ਹੋਵੇ ਤੇ ਦੱਸਣਾ।
ਆਹ ਇਹ ਤੇ ਗੱਲ ਹੈ ਹੀ ਆ।
ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।